ਇੱਕ ਸੌ ਚੌਵੀ ਸਾਲਾਂ ਦੇ ਲੰਮੇ ਅੰਤਰਾਲ ਤੋਂ ਬਾਅਦ ਇਤਿਹਾਸਕ ਹੀਰਾ ਮਹਿਲ ਨਾਭਾ ਇੱਕ ਵਾਰ ਫਿਰ ਤੋਂ ਸ਼ਾਨ ਸ਼ੌਕਤ ਅਤੇ ਰੌਣਕਾਂ ਨਾਲ ਗੂੰਜ ਉੱਠਿਆ। ਇਸ ਇਤਿਹਾਸਕ ਮੌਕੇ ਤੇ ਆਯੋਜਿਤ ਸਮਾਗਮ ਨੇ ਨਾ ਸਿਰਫ ਨਾਭਾ ਰਿਆਸਤ ਦੇ ਸੁਨਹਿਰੀ ਇਤਿਹਾਸ ਨੂੰ ਤਾਜ਼ਾ ਕੀਤਾ, ਸਗੋਂ ਅੱਜ ਦੀ ਪੀੜ੍ਹੀ ਨੂੰ ਆਪਣੀ ਵਿਰਾਸਤ ਨਾਲ ਜੋੜਨ ਦਾ ਵੀ ਮਹੱਤਵਪੂਰਨ ਕੰਮ ਕੀਤਾ। ਇਸ ਵਿਸ਼ੇਸ਼ ਸਮਾਗਮ ਦੇ ਦੌਰਾਨ ਦੇਸ਼ ਭਰ ਤੋਂ ਸੰਤ ਮਹਾਂਪੁਰਸ਼ਾਂ, ਧਾਰਮਿਕ ਆਗੂਆਂ, ਰਾਜਨੀਤਿਕ ਪਾਰਟੀਆਂ ਦੇ ਲੀਡਰ, ਸਮਾਜਿਕ ਸ਼ਖਸੀਅਤਾਂ ਅਤੇ ਵੱਡੀ ਗਿਣਤੀ 'ਚ ਸੰਗਤਾਂ ਨੇ ਹਾਜ਼ਰੀ ਭਰੀ। ਸਮਾਗਮ ਦਾ ਕੇਂਦਰੀ ਆਕਰਸ਼ਣ ਰਿਆਸਤ ਨਾਭਾ ਦੇ ਮਹਾਰਾਜਾ ਹੀਰਾ ਸਿੰਘ ਦੇ ਪੜਪੜ ਪੋਤਰੇ ਕੁੰਵਰ ਅਭਿਉਦੈ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਦੀ ਰਸਮ ਰਹੀ, ਜੋ ਕਿ ਨਾਭਾ ਦੇ ਇਤਿਹਾਸ 'ਚ ਇੱਕ ਨਵਾਂ ਅਧਿਆਇ ਜੋੜ ਗਈ। ਇਤਿਹਾਸਕ ਹੀਰਾ ਮਹਿਲ ਵਿਖੇ ਇਸ ਮੌਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗੁਰਦੁਆਰਾ ਰਾਮਪੁਰ ਖੇੜਾ ਤੋਂ ਪਹੁੰਚੇ ਸੰਤ ਬਾਬਾ ਸੇਵਾ ਸਿੰਘ ਜੀ ਦੀ ਅਗਵਾਈ ਹੇਠ ਗੁਰਬਾਣੀ ਦੀ ਰਸਨਾ ਨਾਲ ਹੁਕਮਨਾਮਾ ਸਾਹਿਬ ਲਿਆ ਗਿਆ। ਹੁਕਮਨਾਮਾ ਸਾਹਿਬ ਦੀ ਰਹਿਨੁਮਾਈ ਹੇਠ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਕੁੰਵਰ ਅਵੀ ਉਦੇ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਕੀਤੀ ਗਈ। ਦਸਤਾਰਬੰਦੀ ਸਮਾਗਮ ਦੌਰਾਨ ਸੰਤ ਬਾਬਾ ਸੇਵਾ ਸਿੰਘ ਜੀ ਨੇ ਨਾਭਾ ਰਿਆਸਤ ਦੇ ਸ਼ਾਨਦਾਰ ਇਤਿਹਾਸ, ਮਹਾਰਾਜਾ ਹੀਰਾ ਸਿੰਘ ਦੀ ਵਿਰਾਸਤ ਅਤੇ ਇਸ ਇਤਿਹਾਸਕ ਪਲ ਦੀ ਮਹੱਤਤਾ ਬਾਰੇ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਕਿਹਾ ਹੈ ਕਿ ਦਸਤਾਰ ਸਿਰਫ ਸਨਮਾਨ ਦੀ ਨਿਸ਼ਾਨੀ ਨਹੀਂ, ਸਗੋਂ ਜ਼ਿੰਮੇਵਾਰੀ, ਸੇਵਾ ਅਤੇ ਕੌਮ ਪ੍ਰਤੀ ਫਰਜ਼ ਦੀ ਪ੍ਰਤੀਕ ਹੈ। ਉਹਨਾਂ ਨੇ ਅਵੀ ਉਦੇ ਪ੍ਰਤਾਪ ਸਿੰਘ ਨੂੰ ਗੁਰਮਤਿ ਮਰਿਆਦਾ ਅਤੇ ਸੇਵਾ ਦੇ ਮਾਰਗ ਤੇ ਚੱਲਣ ਦੀ ਅਸੀਸ ਦਿੱਤੀ। ਸਮਾਗਮ ਦੌਰਾਨ ਹੀਰਾ ਮਹਿਲ ਦਾ ਮਾਹੌਲ ਪੂਰੀ ਤਰ੍ਹਾਂ ਇਤਿਹਾਸਕ ਰੰਗ 'ਚ ਰੰਗਿਆ ਹੋਇਆ ਨਜ਼ਰ ਆਇਆ। ਰਾਜਸੀ ਵਿਰਾਸਤ, ਧਾਰਮਿਕ ਸ਼ਰਧਾ ਅਤੇ ਲੋਕਾਂ ਦੀ ਭਾਰੀ ਹਾਜ਼ਰੀ ਨੇ ਇਸ ਦਿਨ ਨੂੰ ਨਾਭਾ ਦੇ ਇਤਿਹਾਸ 'ਚ ਸਦਾ ਲਈ ਯਾਦਗਾਰ ਬਣਾ ਦਿੱਤਾ। ਬਿਊਰੋ ਰਿਪੋਰਟ, ਚੜ੍ਹਦੀ ਕਲਾ ਟਾਈਮ ਟੀਵੀ।
ਸੁਖ ਹਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸ਼ੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਓ। ਮੈਂ ਕਿਆ ਮੰਗੋ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ।
ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਓ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਘਟ ਘਟ ਰਬ ਰਹਿਆ ਬਨਵਾਰੀ, ਜਲ ਥਲ ਮਈਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਰਹਾਉ। ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ। ਜਨਮ ਮਰਨ ਕੋ ਇਹ ਜਗ ਬਪੜੋ, ਇਨ ਦੂਜਾ ਭਗਤ ਵਿਸਾਰੀ ਜੀਓ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਓ। ਸਤਿਗੁਰ ਬੰਧਨ ਤੋੜ ਨਰਾਰੇ, ਬਹੁੜ ਨਾ ਗਰਭ ਮਝਾਰੀ ਜੀਓ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਸਤਿਗੁਰ ਬੰਧਨ ਤੋੜ ਨਰਾਰੇ, ਬਹੁੜ ਨਾ ਗਰਭ ਮਝਾਰੀ ਜੀਓ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਸਰੂਪ ਸਾਧ ਸੰਗਤ ਜੀਓ, ਅੱਜ ਬਹੁਤ ਹੀ ਖੁਸ਼ੀਆਂ ਭਰਿਆ ਅਵਸਰ ਹੈ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪ ਸਮੂਹ ਸੰਗਤਾਂ ਜਿੱਥੇ ਦੂਰ ਨੇੜੇ ਤੋਂ ਚੱਲ ਕੇ ਆਏ ਹੋ, ਉੱਥੇ ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਖ, ਰਾਜਸੀ ਆਗੂ, ਸਮਾਜ ਸੇਵੀ ਅਤੇ ਸ਼ਾਹੀ ਘਰਾਣੇ ਦੇ ਜਿੰਨੇ ਵੀ ਸੰਬੰਧਿਤ ਨਾਭਾ ਰਿਆਸਤ ਦੇ ਨਾਲ ਸੰਬੰਧ ਰੱਖਦੇ ਆ, ਸਾਰਿਆਂ ਨੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨਾ ਕੀਤੀ ਹੈ। ਅੱਜ ਦਾ ਦਿਨ ਬਹੁਤ ਵੱਡਾ ਮਹਾਨ ਹੈ। ਤਕਰੀਬਨ ਇੱਕ ਸੌ ਚੌਵੀ ਸਾਲ ਤੋਂ ਬਾਅਦ ਇਸ ਹੀਰਾ ਮਹਿਲ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਦੁਬਾਰਾ ਪ੍ਰਕਾਸ਼ ਹੋਇਆ ਔਰ ਇਸ ਪ੍ਰਕਾਸ਼ ਉੱਤੇ ਜਿਵੇਂ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਤੇ ਇਹਨਾਂ ਦੇ ਪਿਤਾ ਜੀ ਬਾਬਾ ਨਰਾਇਣ ਸਿੰਘ ਹੋਰਾਂ ਨੇ ਇੱਕ ਚੌਂਕੜੇ ਵਿੱਚ ਅਖੰਡ ਪਾਠ ਸਾਹਿਬ ਸੰਪੂਰਨ ਕੀਤਾ ਸੀ, ਉਸੇ ਮਰਜ਼ਾਦਾ ਅਨੁਸਾਰ ਨਾਭਾ ਰਿਆਸਤ ਦੇ ਇਸ ਸੋ ਹੀਰਾ ਮਹਿਲ ਦੇ ਵਿੱਚ ਬਾਬਾ ਜੈ ਸਿੰਘ ਹੋਰਾਂ ਨੇ, ਇੱਕ ਰਾਜਾ ਜੀ ਨੇ, ਰਾਜਾ ਸਿੰਘ ਜੀ ਨੇ ਇੱਕ ਚੌਂਕੜੇ ਵਿੱਚ ਸੰਪੂਰਨ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਦੀ ਓਟ ਅਤੇ ਆਸਰਾ ਲੈ ਕੇ ਜੋ ਇਹ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ ਸੀ, ਸਤਿਗੁਰਾਂ ਦੀ ਮਿਹਰ ਦੁਆਰਾ ਇਹ ਬਹੁਤ ਵੱਡਾ ਕਠਿਨ ਕੰਮ ਸਤਿਗੁਰਾਂ ਨੇ ਆਪ ਸਿਰੇ ਚਾੜ੍ਹਨਾ ਕੀਤਾ ਔਰ ਸਤਿਗੁਰਾਂ ਦੇ ਚਰਨਾਂ ਵਿੱਚ ਸਮੂਹ ਸੰਗਤਾਂ ਨੇ ਨਤਮਕ ਨਤਮਸਤਕ ਹੋ ਕਰਕੇ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ। ਉਪਰੰਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਹੋਰਾਂ ਨੇ ਜੋ ਸਤਿਗੁਰਾਂ ਦੇ ਚਰਨਾਂ ਵਿੱਚ ਸ਼ੁਕਰਾਨੇ ਦਿਨ ਦਿਵਸ ਵਜੋਂ ਅਰਦਾਸ ਕੀਤੀ ਹੈ ਔਰ ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰੰਕਾਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਾਵਨ ਪਵਿੱਤਰ ਮੁਖ ਵਾਕ ਹੁਕਮ ਹੁਕਮ ਦੇ ਰੂਪ ਵਿੱਚ ਬਖਸ਼ਿਸ਼ ਕਰਕੇ ਔਰ ਭੁਜੰਗੀ ਕਾਕਾ ਅਭੈ ਅਭੀ ਉਦੈ ਵੀਰ ਸਿੰਘ ਨੂੰ ਸੋ ਅਸੀਸਾਂ ਪ੍ਰਦਾਨ ਕੀਤੀਆਂ, ਅਭੀ ਉਦੇ ਪ੍ਰਤਾਪ ਸਿੰਘ ਹੋਰਾਂ ਨੂੰ ਅਸੀਸਾਂ ਪ੍ਰਦਾਨ ਕੀਤੀਆਂ। ਜਦੋਂ ਆਪਾਂ ਥੋੜ੍ਹਾ ਜਿਹਾ ਪਿਛੋਕੜ ਵਿੱਚ ਜਾਂਦੇ ਹਾਂ, ਚਮਕੌਰ ਸਾਹਿਬ ਦੀ ਜੰਗ ਲੱਗੀ ਹੋਈ ਆ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋ ਗਏ ਆ। ਨਾਲ ਚਾਲੀ ਸਿੰਘਾਂ ਵਿੱਚੋਂ ਕੇਵਲ ਪੰਜ ਸਿੰਘ, ਛੇ ਸਿੰਘ ਬਾਕੀ ਰਹਿੰਦੇ ਆ, ਸਾਰੇ ਸ਼ਹੀਦ ਹੋ ਗਏ ਆ। ਔਰ ਉਹਨਾਂ ਦਾ ਸੰਸਕਾਰ ਕਰਨ ਵਾਸਤੇ ਬੀਬੀ ਸ਼ਰਨ ਕੌਰ ਹੋਰਾਂ ਨੇ ਯਤਨ ਕੀਤਾ, ਪਰ ਦਸ ਲੱਖ ਦੇ ਮਲਖਈਏ ਦੇ ਵਿੱਚ ਸਫਲਤਾ ਪ੍ਰਾਪਤ ਨਹੀਂ ਹੋਈ, ਸਗੋਂ ਬੀਬੀ ਸ਼ਰਨ ਕੌਰ ਨੂੰ ਆਪ ਸ਼ਹਾਦਤ ਦਾ ਜਾਮ ਪੀਣਾ ਪਿਆ। ਉਪਰੰਤ ਭਾਈ ਰਾਮਾ ਜੀ, ਭਾਈ ਤਰਲੋਕਾ ਜੀ ਜੋ ਕਿ ਸੋਮਾਲੀਆ ਉਤਾਰ ਕੇ ਆ ਰਹੇ ਸਨ, ਉਹਨਾਂ ਨੇ ਕਿੱਡੀ ਵੱਡੀ ਜੁਰਤ ਦਿਖਾਉਣਾ ਕੀਤੀ ਹੈ ਔਰ ਉਸ ਵੇਲੇ ਮਸਤਿਆਨਿਆਂ ਦਾ ਭੇਸ ਧਾਰਨ ਕਰਕੇ ਔਰ ਸ਼ਹੀਦ ਸਿੰਘਾਂ ਦਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਕੀਤਾ ਔਰ ਗੁਰੂ ਮਹਾਰਾਜ ਜੀ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ। ਉਹਨਾਂ ਅਸੀਸਾਂ ਦੀ ਬਦੌਲਤ ਹੀ ਔਰ ਨਾਭਾ ਰਿਆਸਤ, ਜੀਂਦ ਰਿਆਸਤ, ਪਟਿਆਲਾ ਰਿਆਸਤ, ਇਹ ਫੂਲਕੀਆਂ ਰਿਆਸਤਾਂ ਜਿਹੜੀਆਂ ਹੋਂਦ ਵਿੱਚ ਆਈਆਂ।
ਜਿਨ੍ਹਾਂ ਉੱਤੇ ਸਿੱਖ ਕੌਮ ਨੂੰ ਬਹੁਤ ਵੱਡਾ ਮਾਣ ਸੀ ਔਰ ਇਹਨਾਂ ਰਿਆਸਤਾਂ ਨੂੰ ਸਿੱਖ ਰਾਜ ਕਰਕੇ ਜਾਣਿਆ ਜਾਂਦਾ ਸੀ। ਔਰ ਇਹਨਾਂ ਮਹਾਰਾਜਿਆਂ ਨੇ ਬਹੁਤ ਵੱਡਾ ਕਾਰਜ ਵੀ ਗੁਰਮਤਿ ਦੇ ਫੀਲਡ ਵਿੱਚ ਕਰਨਾ ਕੀਤਾ, ਜਿਵੇਂ ਮਹਾਰਾਜਾ ਰਿਪੁਦਮਨ ਸਿੰਘ ਹੋਰਾਂ ਨੇ ਭਾਈ ਕਾਹਨ ਸਿੰਘ ਜੀ ਨਾਭਾ ਨੂੰ ਮਾ- ਮਾਲੀ ਮਦਦ ਅਤੇ ਵਿਦਵਾਨਾਂ ਦੀ ਸੋ ਇਕੱਤਰਤਾ ਕਰਕੇ ਵੱਡੇ ਵੱਡੇ ਗ੍ਰੰਥ ਜਿਵੇਂ ਮਹਾਨ ਕੋਸ਼, ਸਿੱਖ ਐਨਸਾਈਕਲੋਪੀਡੀਆ, ਗੁਰਮਤਿ ਮਾਰਤੰਡ ਔਰ ਅਨੇਕਾਂ ਐਸੇ ਦੁਰਲੱਭ ਗ੍ਰੰਥ ਰਚਾਉਣਾ ਕੀਤੇ ਜਿਨ੍ਹਾਂ ਦਾ ਅੱਜ ਤੱਕ ਪੰਥ ਵਿੱਚ ਕੋਈ ਸਾਨੀ ਨਹੀਂ। ਉਸ ਤੋਂ ਬਾਅਦ ਗੁਰੂ ਘਰਾਂ ਦੀ ਸੇਵਾਵਾਂ ਨਿਭਾਈਆਂ ਔਰ ਸਮੇਂ-ਸਮੇਂ ਔਰ ਸਿੱਖਾਂ ਦੇ ਨਾਲ ਖਲੋ ਕਰਕੇ ਆਪ ਨੂੰ ਪਤਾ ਜੈਤੋ ਦਾ ਮੋਰਚਾ ਲੱਗਾ ਔਰ ਹਿੱਕ ਡਾਹ ਕੇ ਉਸ ਵੇਲੇ ਮਹਾਰਾਜਾ ਸਾਹਿਬ ਨੇ ਸਿੱਖਾਂ ਦੀ ਮਦਦ ਕਰਨਾ ਕੀਤੀ। ਪਰ ਕੁਦਰਤ ਦਾ ਫੇਰ ਜਿਵੇਂ ਆਪਾਂ ਦੇਖਦੇ ਹਾਂ, ਤਕਰੀਬਨ ਇੱਕ ਸੌ ਚੌਵੀ ਸਾਲ ਤੋਂ ਬਾਅਦ ਫਿਰ ਮੁੜ ਕੇ ਦੁਬਾਰਾ ਇਸ ਹੀਰਾ ਮਹਿਲ ਦੇ ਵਿੱਚ ਮਹਾਰਾਜਾ ਰਿਪੁਦਮਨ ਰਿਪੁਦਮਨ ਸਿੰਘ ਜੀ ਦੇ ਪੜਪੋਤਰੇ ਅਭੀ ਉਦੇ ਪ੍ਰਤਾਪ ਸਿੰਘ ਜੀ ਦੀ ਅੱਜ ਸਤਿਗੁਰਾਂ ਨੇ ਰਹਿਮਤ ਕਰਕੇ ਦਸਤਾਰਬੰਦੀ ਦਾ ਅਵਸਰ ਪ੍ਰਦਾਨ ਕੀਤਾ, ਜਿਸ ਵਿੱਚ ਤਕਰੀਬਨ ਦੇਸ਼ਾਂ ਵਿਦੇਸ਼ਾਂ ਤੋਂ ਸ਼ਾਹੀ ਘਰਾਣਿਆਂ ਦੇ ਨਾਲ ਸੰਬੰਧਿਤ ਸਾਰੇ ਮਿੱਤਰ, ਦੋਸਤ, ਸੱਜਣ ਔਰ ਸਿਆਸੀ ਆਗੂ, ਧਾਰਮਿਕ ਹਸਤੀਆਂ ਔਰ ਸਮੂਹ ਸੰਗਤਾਂ, ਨਿਹੰਗ ਸਿੰਘ ਜਥੇਬੰਦੀਆਂ, ਔਰ ਇੰਜ ਕਹਿ ਲਈਏ, ਇੰਜ ਮਹਿਸੂਸ ਹੁੰਦਾ ਹੈ ਜਿਵੇਂ ਖਾਲਸਾ ਰਾਜ ਦਾ ਜਲੌ ਮੁੜ ਕੇ ਸਾਹਮਣੇ ਪ੍ਰਜਵਲਿਤ ਹੋ ਰਿਹਾ ਹੋਵੇ। ਕਿਵੇਂ ਠਾਠਾਂ ਮਾਰਦਾ ਹੀਰਾ ਮਹਿਲ ਦੇ ਦੁਆਲੇ ਸਿੱਖਾਂ ਦਾ ਇਹ ਉਤਸ਼ਾਹ ਭਰਿਆ ਸੋ ਇਹ ਜੋ ਇਕੱਠ ਹੈ, ਇੰਜ ਮਹਿਸੂਸ ਹੁੰਦਾ ਕਿ ਜਿਵੇਂ ਆਪਾਂ ਨੂੰ ਮੁੜ ਦੁਬਾਰਾ ਰਾਜ ਭਾਗ ਪ੍ਰਾਪਤ ਹੋਇਆ ਹੋਵੇ। ਸੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਜੋ ਪਾਵਨ ਪਵਿੱਤਰ ਮੁੱਖ ਵਾਕ ਬਖਸ਼ਿਸ਼ ਕੀਤਾ, ਸਭ ਤੋਂ ਵੱਡੀ ਜਿਹੜੀ ਆ, ਸਭ ਵਡਿਆਈਆਂ ਹਰ ਨਾਮ ਵਿੱਚ ਗੁਰਮੁਖ ਹਰ ਧਿਆਈਏ, ਨਾਮ ਦੀ ਮਹਾਨਤਾ ਹੈ। ਔਰ ਇਹ ਪਰਿਵਾਰ ਮੁੱਢ ਤੋਂ ਲੈ ਕੇ ਸਾਰਾ ਸ਼ਾਹੀ ਘਰਾਣਾ ਗੁਰੂ ਚਰਨਾਂ ਦਾ ਭੌਰਾ ਪ੍ਰੇਮੀ ਰਿਹਾ ਹੈ ਔਰ ਉਸ ਪ੍ਰੇਮ ਦੀ ਬਦੌਲਤ ਹੀ ਗੁਰੂ ਮਹਾਰਾਜ ਜੀ ਨੇ ਹੁਣ ਵੀ ਸਾਨੂੰ ਸਾਰਿਆਂ ਨੂੰ ਵੀ, ਖਾਸ ਕਰਕੇ ਅਭੀ ਉਦੇ ਪ੍ਰਤਾਪ ਸਿੰਘ ਹੋਰਾਂ ਨੂੰ ਤੇ ਮਹਾਰਾਣੀ ਸਾਹਿਬ ਨੂੰ ਉਪਦੇਸ਼ ਪ੍ਰਦਾਨ ਕੀਤਾ ਕਿ ਜੋ ਵੀ ਵਡਿਆਈ ਆ ਪਰਮਾਤਮਾ ਦੇ ਨਾਮ ਦੀ ਵਡਿਆਈ ਆ ਔਰ ਮੰਗਣਾ ਵੀ ਪਰਮਾਤਮਾ ਦਾ ਨਾਮ ਚਾਹੀਦਾ। ਸਾਹਿਬਾਂ ਨੇ ਪਹਿਲੀਆਂ ਪੰਕਤੀਆਂ ਫਰਮਾਨ ਕੀਤਾ ਔਰ ਸਾਨੂੰ ਮੰਗਣ ਦੀ ਜਾਚ ਦੱਸੀ ਆ ਕਿ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭੇਖਾਰੀ ਜੀਓ।
ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ। ਗੁਰੂ ਮਹਾਰਾਜ ਕਹਿੰਦੇ, ਹੇ ਪ੍ਰਮਾਤਮਾ, ਮੈਂ ਤੇਰੇ ਪਾਸੋਂ ਮੰਗਣ ਵਾਸਤੇ ਤੇਰੇ ਚਰਨਾਂ ਵਿੱਚ ਹਾਜ਼ਰ ਹੋਇਆ, ਪਰ ਮੈਂ ਦੁਬਿਧਾ ਵਿੱਚ ਆ ਗਿਆ, ਤੇਰੇ ਪਾਸੋਂ ਕੀ ਮੰਗਾਂ? ਜੇ ਰਾਜ ਭਾਗ ਮੰਗਦਾ, ਉਹ ਵੀ ਸਦਾ ਰਹਿਣ ਵਾਲਾ ਨਹੀਂ। ਜੇ ਲੰਬੀ ਉਮਰ ਆਜੂ ਮੰਗਦਾ, ਉਹ ਵੀ ਇੱਕ ਦਿਨ ਜਾਣਾ ਪੈਣਾ। ਧਨ ਪਦਾਰਥ ਵੀ ਨਾਸ਼ਵੰਤ ਹੈ। ਇਸ ਕਰਕੇ ਮੈਨੂੰ ਐਸੀ ਵਸਤੂ ਦਿਓ ਜੋ ਕਦੀ ਵੀ ਨਾਸ਼ ਨਾ ਹੋਵੇ। ਉਹ ਵਸਤੂ ਕਿਹੜੀ ਹੈ? ਹਰ ਦੀਜੈ ਨਾਮ ਪਿਆਰੀ ਜੀਓ। ਪ੍ਰਮਾਤਮਾ, ਆਪਣਾ ਪਿਆਰਾ ਨਾਮ ਮੈਨੂੰ ਪ੍ਰਦਾਨ ਕਰੋ। ਗੁਰੂ ਪਾਤਸ਼ਾਹ ਰਹਿਮਤ ਕਰਨ, ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਜਾਂਦਾ ਹੈ, ਉਹ ਥਾਂ 'ਤੇ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਜਾਂਦਾ ਹੈ। ਸੋ ਗੁਰੂ ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ, ਜੋ ਇਹ ਸਮੂਹ ਸੰਗਤ ਦੀ ਹਾਜ਼ਰੀ ਵਿੱਚ ਅਭੀ ਉਦੇ ਪ੍ਰਤਾਪ ਸਿੰਘ ਨੂੰ ਅੱਜ ਸਮੂਹ ਗੁਰੂ ਪਿਆਰਿਆਂ ਨੇ ਔਰ ਸਮੂਹ ਸੁਹਿਰਦ ਸੱਜਣਾ ਨੇ ਅੱਜ ਦਸਤਾਰਬੰਦੀ ਕਰਨੀ ਹੈ। ਗੁਰੂ ਪਾਤਸ਼ਾਹ ਤਿਨਾਂ ਨੂੰ ਸੋ ਚੜ੍ਹਦੀ ਕਲਾ, ਦੀਰਘ ਆਜੂ ਔਰ ਸਿੱਖ ਕੌਮ ਦੇ ਪ੍ਰਤੀ ਵਫਾਦਾਰਤਾ ਔਰ ਹੋਰ ਬੁਲੰਦੀਆਂ ਨੂੰ ਛੂਹਣ ਦਾ ਬਲ ਬੁੱਧੀ ਪ੍ਰਦਾਨ ਕਰਨ। ਗੁਰੂ ਪਾਤਸ਼ਾਹ ਰਹਿਮਤ ਕਰਨ। ਦਾਸ ਨੂੰ ਹੁਕਮ ਹੋਇਆ ਸੀ ਹੁਕਮਨਾਮਾ ਲੈਣਾ ਔਰ ਹੁਕਮਨਾਮੇ ਤੋਂ ਉਪਰੰਤ ਦੋ ਮਿੰਟ ਆਪ ਜੀ ਦੇ ਨਾਲ ਵਿਚਾਰ ਸਾਂਝੇ ਕੀਤੇ ਆ। ਅਗਲਾ ਪ੍ਰੋਗਰਾਮ ਆਪਾਂ ਸਾਰਿਆਂ ਨੇ ਬੜੇ ਪਿਆਰ ਭਾਵਨੀ ਸ਼ਰਧਾ ਦੇ ਨਾਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅਦਬ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਬਾਕੀ ਸਾਰੀਆਂ ਰਸਮਾਂ ਨਿਭਾਉਣੀਆਂ ਹੈ। ਸੋ ਗੁਰੂ ਪਾਤਸ਼ਾਹ ਰਹਿਮਤ ਕਰਨ। ਅਗਲਾ ਪ੍ਰੋਗਰਾਮ ਆਪ ਜੀ ਦੇ ਨਾਲ ਸਟੇਜ ਸਕੱਤਰ ਸਾਹਿਬ ਸਾਂਝਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।